ਅੰਗਰੇਜ਼ ਸਿੰਘ ਜੀ, ਜਿਹੜੀ ਘਟਨਾ ਵਾਪਰੀ ਹੈ ਪਿੰਡ ਧੂਲਕਾ ਦੇ ਵਿੱਚ, ਉਸ ਬਾਰੇ ਕੀ ਕਹਿਣਾ ਤੁਹਾਡਾ?
ਘਟਨਾ ਜੀ ਤੇ ਗੱਲ ਨਹੀਂ ਕਰਨ ਵਾਲੀ ਜੀ, ਬਹੁਤ ਦੁਖਦਾਈ ਘਟਨਾ। ਇਹਨਾਂ ਨੂੰ ਥ੍ਰੈਟ ਆਇਆ ਜੀ, 26 ਦਿਨ ਗੋਲੀ ਚੱਲੀ ਆ, 27 ਨੂੰ ਡੀਐਸਪੀ ਸਾਹਿਬ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਆ ਕਿ ਬੰਦੇ ਸ਼ਰੀਫ ਹੈ ਬਹੁਤ ਜ਼ਿਆਦਾ। ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਤੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਤੇ ਕਿੱਥੇ ਸੀ ਇਹ ਕਿ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ, ਮੇਨ ਗੱਲ ਹੈ ਕਿ ਦੋਸ਼ੀ ਜਿਹੜੇ ਫਰਾਰ ਆ, ਦੋਸ਼ੀ ਫੜੇ ਜਾਣ। ਇਹ ਸਾਡੀ ਨਹੀਂ ਜੀ, ਸਾਡੀ ਅਜੇ ਸਲਾਹ ਅਸੀਂ ਕਰਨ ਲੱਗੇ ਹਾਂ, ਅਜੇ ਸੰਸਕਾਰ ਨਹੀਂ ਕਰਨਾ ਜਿੰਨੇ ਤੱਕ ਉਹ ਦੋਸ਼ੀ ਨਹੀਂ ਫੜੇ ਜਾਂਦੇ।
ਉਹਨਾਂ ਚ ਇੱਕ ਸੰਸਕਾਰ ਕਰੋਗੇ? ਕੋਈ ਨਹੀਂ ਰਾਜ
ਪਰ ਪਹਿਲੇ ਹੀ ਮੰਗਿਆ ਕਿ ਦੋਸ਼ੀ ਫੜੇ ਜਾਣ।
ਹੁਣ ਕੀ ਭਰੋਸਾ ਦਿੱਤਾ ਗਿਆ ਮੀਟਿੰਗ ਦੇ ਵਿੱਚ?
ਭਰੋਸਾ ਕੋਈ ਨਹੀਂ, ਭਰੋਸਾ ਇਹੋ ਹੀ ਆ ਕਿ ਅਸੀਂ ਜਾਂਚ ਕਰ ਰਹੇ ਹਾਂ। ਜਾਂਚ ਤੇ ਸਰ ਉਦੋਂ ਦੀ ਕਹਿਣ ਡੇ ਆ 27 ਤਰੀਕ ਦੀ ਏ, ਤੇ ਨਾਲ ਇਹ ਵੀ ਕਹਿਣ ਡੇ ਆ ਕਿ ਸਾਡੀ ਪੁਲਿਸ ਬਿਜੀ ਆ, ਇਲੈਕਸ਼ਨ ਹੋਣ ਡਈ ਉੱਧਰ ਬਿਜੀ ਸਾਡੀ ਥੋੜ੍ਹੀ।
ਇੱਦਾਂ ਕਿਵੇਂ ਵੇਖਦੇ ਹੋ ਦਿਨ ਦਿਹਾੜੇ ਕਤਲ ਜੀ?
ਇਹੀ ਜੇ ਨਾਕਾਮੀ ਆ
ਅੱਜ ਕੀ ਮਾਮਲਾ ਜਿਹੜਾ ਧੂਲਕਾ ਵਿੱਚ ਵਾਪਰਿਆ?
ਨਾਕਾਮੀ ਆ ਬਹੁਤ ਵੱਡੀ ਇਹਨਾਂ ਦੀ ਪੁਲਿਸ ਦੀ।
ਇਹ ਜੀ ਮਨਜੀਤ ਸਿੰਘ ਸੀ, ਉਮਰ ਇਹਨਾਂ ਦੀ 65 ਸਾਲ ਸੀ, ਪਿੰਡ ਧੂਲਕੇ 'ਚ ਰਹਿੰਦੇ ਆ। ਪਿਛਲਾ ਪਿੰਡ ਇਹਨਾਂ ਦਾ ਸਰਜਾ, ਕਾਫੀ ਟਾਈਮ ਤੋਂ ਧੂਲਕੇ ਰਹਿ ਰਹੇ ਤੇ ਇਹਨਾਂ ਦੀ ਕਰਿਆਨੇ ਦੀ ਦੁਕਾਨ ਤੇ ਪਿੰਡ ਵਿੱਚ ਹੀ ਕਰਿਆਨੇ ਦੀ ਦੁਕਾਨ ਹੈ। ਅੱਜ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ, ਕਰੀਬ ਦੋ ਸਵਾ ਦੋ ਕੋਈ ਅਣਪਛਾਤੇ ਲੜਕੇ ਆਏ ਤੇ ਇਹਨਾਂ ਨੂੰ ਗੋਲੀ ਮਾਰ ਕੇ, ਇੱਕੋ ਗੋਲੀ ਮਾਰੀ ਤੇ ਇਹਨਾਂ ਦਾ ਡੈਥ ਹੋ ਗਈ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ?
ਇਹਨਾਂ ਦੀ 65 ਸਾਲ ਉਮਰ ਸੀ ਜੀ ਇਹਨਾਂ ਦੀ।
ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵੀ ਆਈ?
ਇਹਨਾਂ ਦੇ ਬੇਟੇ ਨੂੰ ਆਈ ਸੀ ਜੀ, ਉਹ ਇਟਲੀ ਤੋਂ ਆਇਆ ਵਾ, ਉਹਨਾਂ ਨੂੰ ਆਈ ਸੀ ਕਾਲ, ਬੇਟੇ ਇਹਨਾਂ ਦੇ ਨੂੰ, ਲਖਵਿੰਦਰ ਸਿੰਘ।
ਕੋਈ ਫਿਰੌਤੀ?
ਹਾਂਜੀ, ਬੇਟੇ ਨੂੰ ਆਈ ਸੀ ਜੀ।
ਅੱਛਾ ਜੀ, ਕੀ ਕਾਰਨ ਬਣਿਆ ਫਿਰ ਉਸ ਤੋਂ ਬਾਅਦ ਜਿਹੜੀ ਇਹ ਕਾਲ ਲਗਾਤਾਰ ਇਹਨਾਂ ਨੂੰ ਆਉਂਦੀ ਆ ਕਿ
ਨਹੀਂ, ਉਸ ਤੋਂ ਬਾਅਦ ਨਹੀਂ ਇਹਨਾਂ ਨੂੰ ਕੋਈ ਕਾਲ ਹੋਈ, ਇਹਨਾਂ ਨੂੰ ਕੋਈ ਮਤਲਬ ਉਹਨਾਂ ਦੀ ਕਾਲ ਰਿਸੀਵ ਨਹੀਂ ਕੀਤੀ ਉਸ ਤੋਂ ਬਾਅਦ 'ਚ।
ਘਰ ਦੀ ਰੈਕੀ ਵੀ ਕੀਤੀ ਗਈ?
ਨਹੀਂ, ਅਜੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜੀ, ਅਜੇ ਮਤਲਬ ਫਸਟ ਸਟੇਜ 'ਤੇ ਹੀ ਹੈ। ਇਸ ਤੋਂ ਬਾਅਦ 'ਚ ਅਸੀਂ ਜੋ ਵੀ ਕਾਰਵਾਈ ਕਰਾਂਗੇ ਤੁਹਾਨੂੰ ਦੱਸ ਦਾਂਗੇ ਜੀ।
ਕਿੰਨੇ ਕੁ ਬੰਦੇ ਸੀ ਸਰ, ਕਹਿ ਸਕਦੇ ਕੋਈ ਅਣਪਛਾਤੇ?
ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ,
ਜੀ,
ਕਿੰਨੇ ਕੁ ਬੰਦੇ ਸੀ ਆਏ ਜਿਹੜੇ ਸਰ?
ਇਹ ਫਿਲਹਾਲ ਦੋ ਪਤਾ ਲੱਗ ਰਿਹਾ, ਵੈਸੇ ਅਸੀਂ ਅਜੇ ਤੱਕ ਸਾਨੂੰ ਕਿਸੇ ਕੈਮਰੇ 'ਚ ਦਿਸੇ ਨਹੀਂ ਹੈਗੇ, ਮਤਲਬ ਜੋ ਪਿੰਡ 'ਚੋਂ ਆਵਾਜ਼ ਆ ਰਹੀ ਵੀ ਦੋ ਲੜਕੇ ਸੀ।
ਦੱਸਿਆ ਜਾ ਰਿਹਾ ਜੀ 15 ਦਿਨ ਪਹਿਲਾਂ ਵੀ ਪੁਲਿਸ ਨੂੰ ਇਹ ਮਤਲਬ
ਜਿਹੜੀ ਡੈੱਡ ਬੋਡੀ ਇਸ ਟਾਈਮ ਸਰ ਕਿੱਥੇ ਹੈ?
ਹਾਂਜੀ, ਉਹਦੇ ਬਾਰੇ ਵੱਖਰਾ ਕੇਸ ਰਜਿਸਟਰ ਕੀਤਾ ਜੀ ਆਪਾਂ
ਦਿੱਤੀ ਗਈ ਹੈ।
ਕਿੰਨੇ ਦੇ ਕਰੀਬ ਫਾਇਰਿੰਗ ਹੁੰਦੀ ਹੈ?
ਜੀ।
ਫਾਇਰਿੰਗ ਜਿਹੜੀ ਕਿੰਨੇ ਕੁ ਦੇ ਕਰੀਬ ਹੁੰਦੀ ਹੈ ਇੱਥੇ?
ਅੱਜ ਕਰੀਬ ਦੋ ਸਵਾ ਦੋ ਦਾ ਟਾਈਮ ਜੀ ਦਿਨ ਦਾ ਜੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕੋ ਗੋਲੀ ਲੱਗੀ ਜੀ ਉਹਨਾਂ ਦੇ ਛਾਤੀ 'ਚ ਗੋਲੀ ਲੱਗੀ ਇੱਕੋ ਹੀ।
ਹੁਣ ਤੱਕ ਜਿਹੜੇ ਆ ਮੁਜਰਮ ਜਿਹੜੇ ਪਾਏ ਗਏ ਕਿ ਨਹੀਂ ਕਿਤੇ?
ਨਹੀਂ, ਅਜੇ ਤੱਕ ਨਹੀਂ ਕੁਛ, ਅਜੇ ਤੇ ਆਪਾਂ ਫਸਟ ਸਟੇਜ 'ਚ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਬਿਆਨ ਲਿਖ ਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਕੋਈ ਸੀਸੀ ਫੁਟੇਜ ਕੋਈ ਆਈ?
ਹਾਂਜੀ, ਦੇਖਾਂਗੇ ਜੀ, ਉਹ ਕਰ ਰਹੇ ਹਾਂ ਜੀ ਉਸ ਨੂੰ।
ਡੈੱਡ ਬੋਡੀ ਮੋਰਚਰੀ?
ਹਾਂ, ਡੈਡ ਬੋਡੀ ਬਸ ਆਪਾਂ ਕਬਜ਼ੇ 'ਚ ਲੈ ਲਈ ਜੀ, ਉਸ ਤੋਂ ਬਾਅਦ 'ਚ ਆਪਾਂ ਮੋਰਚੇ 'ਚ ਰੱਖਾਂਗੇ ਤੇ ਸਵੇਰੇ ਪੋਸਟਮਾਰਟਮ ਕਰਾਵਾਂਗੇ।